ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਜਦੋਂ ਜਦੋਂ ਵੀ ਕੌਮ ਦੇ ਉੱਤੇ, ਜਦੋਂ ਸਾਡੇ ਪਾਣੀਆਂ ਤੇ, ਜਦੋਂ ਬੋਲੀ ਤੇ, ਇਹ ਕੋਈ ਨਵਾਂ ਨਹੀਂ, ਇਹ ਬਹੁਤ ਪੁਰਾਣਾ ਜਿਹੜਾ ਜ਼ਕਰੀਏ ਖਾਨ ਤੋਂ ਵੇਖ ਲਓ ਜਾਂ ਤੁਸੀਂ ਨਾਦਰ ਸ਼ਾਹ ਤੋਂ ਵੇਖ ਲਓ, ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ। ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਮਹਾਰਾਜ ਕਿਰਪਾ ਕਰਦੇ ਰਹੇ ਹਨ ਔਰ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੂਰਮੇ ਇਸੇ ਤਰ੍ਹਾਂ ਨਿੱਤਰਦੇ ਰਹਿਣਗੇ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਹੋਣਾਂ ਨੇ ਆਪ ਆਪਣੇ ਤਨ ਦੇ ਉੱਤੇ ਸ਼ਸਤਰ ਸਜਾ ਕੇ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਪਾਸੋਂ ਆਗਿਆ ਮੰਗੀ ਕਿ ਸਤਿਗੁਰੂ ਜੀ, ਸਾਨੂੰ ਆਗਿਆ ਬਖਸ਼ੋ ਕਿ ਇਹ ਜੋ ਮੁਗਲ ਫੌਜਾਂ ਨੇ, ਇਹਨਾਂ ਦੇ ਨਾਲ ਦੋ ਹੱਥ ਕੀਤੇ ਜਾਣ। ਕਲਗੀਧਰ ਪਾਤਸ਼ਾਹ ਮਹਾਰਾਜ ਬਹੁਤ ਪ੍ਰਸੰਨ ਹੋਏ, ਬੜੇ ਖੁਸ਼ ਹੋਏ ਤੇ ਸਤਿਗੁਰਾਂ ਨੇ ਵਚਨ ਕੀਤਾ ਕਿ ਅਜੀਤ ਸਿਆਂ, ਤੇਰੀ ਵੱਲ ਵੇਖ ਕੇ ਜਦੋਂ ਜਦੋਂ ਵੀ ਕੌਮ ਦੇ ਉੱਤੇ, ਜਦੋਂ ਜਦੋਂ ਵੀ ਧਰਮ ਤੇ ਦੇਸ਼ ਦੇ ਉੱਤੇ ਕੋਈ ਬਿਪਤਾ ਬਣੇਗੀ ਤੇ ਨੌਜਵਾਨ ਨਿੱਤਰ ਕੇ ਆਇਆ ਕਰਨਗੇ। ਔਰ ਸਤਿਗੁਰਾਂ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੋਈ। ਸਮੇਂ-ਸਮੇਂ ਸਿਰ ਜੋ ਇਹ ਗੁਰੂ ਦੇ ਲਾਲ ਉਤਰਦੇ ਆ ਰਹੇ ਹਨ, ਪਰ ਸਾਡਾ ਇੱਕ ਆਪਣਾ ਸੁਭਾਅ ਇਹ ਹੈ ਕਿ ਜਦੋਂ ਕੋਈ ਫੌਜ ਅਗਾਂਹ ਵਧਦੀ ਹੈ ਤੇ ਉਦੋਂ ਥੋੜ੍ਹਾ ਕੁ ਚਿਰ ਹੀ ਆਪਾਂ ਬਸ ਨਾਲ ਤੁਰਦੇ ਹਾਂ। ਜਦੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਬਿਪਤਾ ਬਣੇ ਤੇ ਉਦੋਂ ਲੱਤਾਂ ਪਿਛਾਂਹ ਨੂੰ ਖਿੱਚਣ ਲੱਗ ਪੈਂਦੀਆਂ ਨੇ। ਇਹ ਇੱਕ ਕੌੜਾ ਸੱਚ ਹੈ। ਇਹ ਜੋ ਆਵਾਜ਼ ਹੈ, ਇਹ ਆਪਣੇ ਸਾਰਿਆਂ ਦੇ ਭਲੇ ਵਾਸਤੇ ਹੈ, ਨੌਜਵਾਨੀ ਨੂੰ ਬਚਾਉਣ ਵਾਸਤੇ। ਸਾਡੇ ਪਾਣੀ ਜਿਹੜੇ ਲੁੱਟੇ ਖੋਹੇ ਜਾ ਰਹੇ ਨੇ ਔਰ ਆਮ ਕਰਕੇ ਇਹ ਬਹੁਤ ਜ਼ਿਆਦਾ ਹਰ ਆਹ ਜਿਹੜੇ ਮੋਬਾਈਲਾਂ ਦੇ ਉੱਤੇ ਸੁਣਦੇ ਵੇਖਦੇ ਰਹਿੰਦੇ ਆ, ਇਹਨਾਂ ਦਾ ਭਾਈ ਲੱਖਾ ਸਿੰਘ ਸਿਧਾਣਾ ਔਰ ਇਹਨਾਂ ਦੀ ਟੀਮ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਸੋ ਆਪੋ ਵਿੱਚ ਵਿਤਕਰਿਆਂ ਤੋਂ ਉੱਤੇ ਉੱਠ ਕੇ ਥੋੜ੍ਹਾ ਜਿਹਾ ਆਪਾਂ ਆਪ ਸੁਚੇਤ ਹੋਈਏ, ਜਾਗੀਏ। ਜਿਹੜੇ ਨੌਜਵਾਨ ਗੁਰਸਿੱਖੀ ਤੋਂ ਪਰੇ ਹੁੰਦੇ ਜਾ ਰਹੇ ਨੇ ਭਾਈ, ਉਹ ਆਪਣੇ ਘਰ ਨੂੰ ਵਾਪਸ ਮੁੜੀਏ। ਜਬ ਇਹ ਨਹੀਂ ਪਿਤਰਨ ਕੀ ਰੀਤ, ਮੈਂ ਨਾ ਕਰਨਨ ਕੀ ਪ੍ਰਤੀਤ। ਮਹਾਰਾਜ ਆਂਹਦੇ ਮੇਰੇ ਕੋਈ ਨਹੀਂ ਲੱਗਦੇ ਜਦੋਂ ਇਹ ਆਪਣੇ ਸਿੱਖੀ ਮਨਾਰਿਆਂ ਤੋਂ, ਆਪਣੇ ਹੱਕਾਂ ਤੋਂ ਜਦੋਂ ਇਹ ਪਾਸੇ ਹੁੰਦੇ ਨੇ, ਭੱਜਦੇ ਨੇ ਤੇ ਗੁਰੂ ਕਲਗੀਧਰ।